ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ ਨਾਮ ਹੈ ਦੀਵਾ ਦੀਵਾ ਮੇਰਾ ਇੱਕ ਨਾਮ ਦੀਵਾ ਕੋ ਮਿੱਟੀ ਮੁੱਟੀ ਦਾ ਨਹੀਂ ਆਇਆ ਦੀਵਾ ਵੀ ਨਾਮ ਦਾ ਹੈ ਨਾਮ ਤੇਰੋ ਬਾਤੀ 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 ਜਿਹੜੀ ਬੋਲਦੇ ਆ ਬਾਤੀ ਦਾ ਮਤਲਬ ਬੋਲਣਾ ਬਾਤ ਕੱਲ ਬਾਤ ਬਾਤੀ ਨਾਮ ਹੁੰਦਾ ਗਿਆਨ ਉਪਦੇਸ਼ ਹੁੰਦਾ ਬਾਤੀ ਗਾਨਾ ਗੱਲ ਕਰਕੇ ਹੀ ਗਾਣ ਦਵਾਂਗੇ ਬੋਲ ਕੇ ਗਾਣ ਦਵਾਂਗੇ ਬੋਲਣ ਨਾਲ ਵਸਤੀ ਆ ਨਾਮ ਤੇਰਾ ਤੇਲ ਲੈ ਮਾਹੇ ਪਸਾਰੇ ਨਾਮ ਤੇਰਾ ਤੇਲ ਲੈ ਮਾਹੇ ਪਸਾਰੇ ਇਹ ਕੀ ਤੇਲ ਜੋ ਤੱਤਾ ਉਹਦੇ ਵਿੱਚ ਗੱਲ ਦਾ ਜੋ ਤੱਤਾ ਜੋ ਗਿਆਨ ਹੈ ਤੇਲ ਹਾਂ ਨਾਮ ਤੇਰੇ ਕੀ ਜੋਤ ਲਗਾਈ ਨਾਮ ਤੇਰੇ ਕੀ ਜੋਤ ਲਗਾਈ ਜਿਹੜਾ ਚਾਨਣ ਹੋਇਆ ਤੇ ਅੰਦਰ ਉਹ ਵੀ ਨੌਂਦੇ ਦੇ ਦਿੰਦਾ ਚੰਨ ਬਾਜ ਜੋਤ ਮੈਂ ਕੋਈ ਨਹੀਂ ਲਾਈ ਮੈਂ ਤਾਂ ਲੋਬ ਦੀ ਜੋਤ ਲਾਈ। ਭਾਇਓ ਉਹ ਜਿਆਰੋ ਪਵਨ सगला ਰੇ। ਇਸ ਕਰਕੇ ਮੇਰੇ ਤਿੰਨਾ ਲੋਕਾਂ ਦਾ ਚੰਨਲ ਹੋ ਗਿਆ। ਮੇਰੇ ਤੇ ਤਿੰਨਾ ਲੋਕਾਂ ਦਾ ਚੰਨਲ ਹੋ ਗਿਆ। ਇਹ ਇੱਕ ਲੋਕ ਚਬਦੀ ਹੁੰਦਾ ਚੰਨਲ ਇਹ ਜਿਹੜਾ ਬਾਗਦੀਵਾ ਜਾਲਦੇ ਸੀ। ਇਹ ਤਾਂ ਕਮਰੇ-ਕਮਰੇ ਚ ਬਸਾ ਚੰਨਲ ਹੁੰਦਾ। ਉਹ ਵੀ ਪੂਰਾ ਨਹੀਂ ਹੁੰਦਾ। ਇਸ ਐਸੀ ਆਰਤੀ ਨਾਲ ਤਾਂ ਲੋਕਾਂ ਦਾ ਗਿਆਨ ਹੋ ਜਾਂਦਾ। ਕਿ ਆਹ ਆਰਤੀ ਕਰਨੇ ਤੇ ਲੋਕ ਦਾ ਚੰਨਲ ਹੁੰਦਾ। ਉਹ ਕਰੇ ਇੱਕ ਲੋਕ ਦਾ ਵੀ ਉਦਾਂ ਇਹ ਕਵਰੇਜ ਵੀ ਪੂਰਾ ਜਾਣ ਨਹੀਂ ਉਦਾਂ ਤੇ ਉਹ ਯਾਰ ਪਬਲਿਕ ਸਕਲਾ ਸਾਰੇ ਪਬਲਿਕ ਚੈਨਲ ਹੋ ਗਿਆ ਬਲਕਿ ਤੇਨੇ ਲੋਕ ਹੋ ਨਹੀਂ ਗਏ ਸਾਰੇ ਪਬਲਿਕ ਦਾ ਚੈਨਲ ਹੋ ਗਿਆ ਨਾਮ ਤੇਰਾ ਤਾਗਾ ਨਾਮ ਹੂਲ ਮਾਲਾ 8 18 ਸਕਲ ਜੁਠਾਰੇ ਸਦਨ ਪਬਲਿਕ ਦਾ ਕੀ ਅਰਥ ਹੈ ਤੇ ਤੈਨੂੰ ਪਬਲਿਕ ਦੀ ਗੱਲ ਨਹੀਂ ਹੈ ਸਗਲ ਬਬਰ ਕਾ ਨਾਇਕ ਕਾ ਕੇਰ ਤਰ ਲੋਗ ਦੀ ਗੱਲ ਹੀ ਹੁੰਦੀ ਘਟ ਘਟ ਦੀ ਗੱਲ ਜਦ ਸਗਲ ਬਬਰ ਆੜੇ ਚੱਲ ਲਗਿਆ ਤਾਂ ਘਟ ਘਟ ਮੇਰਜੂ ਦਿਸੇ ਘਟ ਘਟ ਮੇਰਜੂ ਕਿਵੇਂ ਦਿਸਿਆ ਸਗਲ ਬਬਰ ਆੜੇ ਚੱਲ ਲਗਿਆ ਤਾਂ ਹੀ ਦਿਸੇ ਸਮਝ ਆ ਗਈ ਵੀ ਜਿਹੜਾ ਤੇਰੇ ਅੰਦਰ ਹੋਈ ਇਹਦੇ ਅੰਦਰ ਹੋਈ ਉਹਦੇ ਅੰਦਰ ਹੋਈ ਉਹਦੇ ਅੰਦਰ ਦਿਲ ਦਰਦ ਗੱਲ ਤਾਂ ਇੱਕੋ ਹੀ ਹੈ ਇਹ ਚੱਲਣ ਹੋ ਗਿਆ